Punjab Dastavez ਦੇ ਦਰਸ਼ਕਾਂ ਲਈ ਮੈਂ ਰਜਿੰਦਰ ਸਿੰਘ ਤੱਗੜ ਲੈ ਕੇ ਹਾਜ਼ਰ ਹਾਂ ਏਜੰਡਾ। ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ ਅਰਜ਼ ਹੈ। ਇਹ ਖਬਰ ਪੰਜਾਬ ਅਤੇ ਹਰਿਆਣਾ ਹਾਈ ਕੋਰਟ 'ਚ ਦਾਇਰ ਕੀਤੀ ਪਬਲਿਕ ਇੰਟਰਸਟ ਲਿਟੀਗੇਸ਼ਨ ਦੇ ਸੰਬੰਧ ਵਿੱਚ ਹੈ। ਖਬਰ ਹਾਈ ਕੋਰਟ ਦੇ ਪ੍ਰਬੰਧਕਾਂ ਨੂੰ ਸੰਬੋਧਿਤ ਕੀਤੀ ਜਾ ਰਹੀ ਹੈ। ਕਹਿ ਦਈਏ ਸ਼ੁਰੂ 'ਚ ਹੀ, ਅਸੀਂ ਜੁਡੀਸ਼ਰੀ ਦਾ ਬਹੁਤ ਸਤਿਕਾਰ ਕਰਦੇ ਹਾਂ। We hold the judges and the judiciary in high esteem. ਪਹਿਲਾਂ ਖਬਰ ਸੰਖੇਪ 'ਚ ਤੇ ਫਿਰ ਦਿਆਂਗੇ ਵਿਸਤਾਰ। ਤਿੰਨ ਗਿਆਰਾਂ ਦੋ ਹਜ਼ਾਰ ਗਿਆਰਾਂ ਨੂੰ ਇੱਕ public interest litigation Jarnail Singh versus State of Punjab ਪਾਈ ਜਾਂਦੀ ਹੈ, ਜਿਸ ਦਾ ਨੰਬਰ ਹੁੰਦਾ ਇੱਕੀ ਨੌ ਸੌ ਸੱਠ ਆਫ ਦੋ ਹਜ਼ਾਰ ਗਿਆਰਾਂ। ਇਸ ਦੀ ਸੁਣਵਾਈ ਅਖੀਰਲੀ ਚਾਰ ਦੋ ਪੰਦਰਾਂ ਨੂੰ ਹੁੰਦੀ ਆ ਤੇ ਇਸ ਦਾ ਜੋ ਜ਼ਿਮਨੀ ਆਰਡਰ ਹੈ, ਉਹ ਪੋਰਟਲ ਤੇ ਮੌਜੂਦ ਹੈ। ਕੁੱਲ ਸੁਣਵਾਈਆਂ ਹੁਣ ਤੱਕ ਜਿਹੜੀਆਂ ਹੋਈਆਂ, ਉਹ ਅਠਾਈ ਨੇ। ਇਸ ਦੌਰਾਨ ਹਾਈ ਕੋਰਟ ਦੇ ਜਸਟਿਸ ਜਸਬੀਰ ਸਿੰਘ ਅਤੇ ਤੇਜਿੰਦਰ ਸਿੰਘ ਢੀਂਡਸਾ ਨੇ ਇੱਕ ਆਦੇਸ਼ ਰਾਹੀਂ ਸੀਬੀਆਈ ਤੋਂ ਜਾਂਚ ਕਰਵਾਈ ਮੁੱਢਲੀ। ਉਹ ਜਾਂਚ ਉਨੱਤੀ ਇੱਕ ਦੋ ਹਜ਼ਾਰ ਤੇਰਾਂ ਨੂੰ ਜੱਜ ਸਾਹਿਬ ਦੇ ਅੱਗੇ ਰੱਖੀ ਗਈ। ਪੰਜਾਬ ਸਰਕਾਰ ਉਸ ਵਕਤ ਅਕਾਲੀ ਦਲ ਸੀ, ਅਕਾਲੀ ਦਲ ਦੀ ਸੀ, ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਸੀ ਤੇ ਮਾਮਲਾ ਸੀਗਾ ਠੱਗੀ ਠੋਰੀ ਦਾ, ਕੁਝ ਸਰਕਾਰੀ ਅਫਸਰਾਂ ਵੱਲੋਂ ਜੋ ਕਿ ਆਈਏਐਸ ਚ ਨੇ, ਤੇ ਰਕਮ ਛੇ ਕਰੋੜ ਦੀ ਖੁਰਦ ਪੁਰਦ ਹੋਈ ਦੱਸੀ ਗਈ। ਚਾਰ ਦੋ ਪੰਦਰਾਂ ਦਾ ਜਸਟਿਸ ਐਸ ਕੇ ਮਿੱਤਲ ਅਤੇ ਦੀਪਕ ਸਿੱਬਲ ਦੇ ਬੈਂਚ ਦਾ ਆਦੇਸ਼ ਜੋ ਕਹਿੰਦਾ ਹੈ, ਉਹ ਤੁਹਾਨੂੰ ਪੜ੍ਹ ਕੇ ਸੁਣਾ ਦਿੰਦੇ ਆ। ਅੰਗਰੇਜ਼ੀ 'ਚ ਹੈ, ਮੈਂ ਉਲੱਥਾ ਨਾਲ ਨਾਲ ਕਰਦਾ ਚੱਲਾਂਗਾ। ਉਹ ਕਹਿੰਦੇ ਆ ਜੀ, "Heard both sides. Keeping in view the several orders passed by the court, we are of the opinion no fresh status report would be required from the government, as it is not desirable to have two parallel investigations going on at the same time." ਯਾਨੀ ਕਿ ਕਹਿੰਦੇ ਜੀ, ਸਰਕਾਰ ਵੱਲੋਂ ਵੱਖਰੀ ਜਾਂਚ ਕਰਾਉਣ ਦੀ ਲੋੜ ਨਹੀਂ, ਕਿਉਂਕਿ ਸੀਬੀਆਈ ਨੇ ਪਹਿਲਾਂ ਜਾਂਚ ਕਰਵਾ ਦਿੱਤੀ ਹੈ। ਪੰਜਾਬ ਸਰਕਾਰ ਨੇ ਕਿਹਾ ਸੀ, ਸਾਨੂੰ ਇੱਕ ਵੱਖਰੀ ਜਾਂਚ ਕੁੰਵਰ ਵਿਜੇ ਪ੍ਰਤਾਪ, ਉਸ ਵਕਤ ਦੇ ਡੀਆਈਜੀ ਤੋਂ ਕਰਵਾਉਣ ਦਿੱਤੀ ਜਾਏ, ਪਰ ਹਾਈ ਕੋਰਟ ਨੇ ਕਿਹਾ ਨਹੀਂ, ਲੋੜ ਨਹੀਂ ਪੈਰਲਲ ਇਨਵੈਸਟੀਗੇਸ਼ਨ ਦੀ, ਖਾਸ ਕਰਕੇ ਉਦੋਂ ਜਦੋਂ ਸੀਬੀਆਈ ਦੀ ਜਿਹੜੀ ਰਿਪੋਰਟ ਆ, ਜੱਜ ਸਾਹਿਬ ਨੇ ਕਿਹਾ ਸਾਡੇ ਸਾਹਮਣੇ ਹੈ ਫॉर ਕੰਸੀਡਰੇਸ਼ਨ। ਤੇ ਉਦੋਂ ਬਾਅਦ ਅੱਗੇ ਕਹਿੰਦੇ ਜੀ, ਨੈਕਸਟ ਡੇਟ ਤੇ ਆਰਗੂਮੈਂਟ ਅਸੀਂ ਕਰਾਂਗੇ। ਕਹਿੰਦੇ ਜੀ ਦੋ ਗੱਲਾਂ ਤੇ, ਦੋ ਪੁਆਇੰਟਸ ਤੇ। ਪਹਿਲਾ ਪੁਆਇੰਟ ਆ ਕਿ whether C B I is required to supply complete status report to the parties, ਜਾਂ ਫਿਰ ਉਹ ਤੋਂ ਐਬਰੀਵੇਟਡ ਯਾਨੀ ਕਿ ਸ਼ਾਰਟ ਫਾਰਮ ਦੇ ਵਿੱਚ ਸਪਲਾਈ ਕੀਤੀ ਜਾਏ in the compliance of principles of natural justice at this stage। ਪਹਿਲਾ ਪੁਆਇੰਟ ਜੀ, ਕਹਿੰਦੇ ਅਸੀਂ ਫੈਸਲਾ ਕਰਾਂਗੇ ਅਗਲੀ ਤਰੀਕ ਤੇ ਕਿ ਕੀ ਸੀਬੀਆਈ ਦੀ ਜਿਹੜੀ ਡਿਟੇਲਡ ਰਿਪੋਰਟ ਆ ਮੁੱਢਲੀ, ਉਹ ਪਾਰਟੀਆਂ ਨੂੰ ਦੇਣੀ ਚਾਹੀਦੀ ਹੈ ਕਿ ਜਾਂ ਫਿਰ ਉਹਦੀ ਸ਼ਾਰਟ ਫਾਰਮ, ਐਬਰੀਵੇਟਡ ਫਾਰਮ ਦੇਣੀ ਚਾਹੀਦੀ ਹੈ in the interest of natural justice। ਦੂਜਾ ਪੁਆਇੰਟ ਜੱਜ ਸਾਹਿਬ ਲਿਖਦੇ ਆ ਕਿ in view of the report made by the C B I, whether further investigation required or not, ਵੀ ਜਿਹੜੀ ਰਿਪੋਰਟ ਸੀਬੀਆਈ ਨੇ ਦੇਤੀ, ਉਹ ਤੋਂ ਅਗਾਂਹ ਕੋਈ ਇਨਵੈਸਟੀਗੇਸ਼ਨ ਕਰਨ ਦੀ ਲੋੜ ਹੈ ਕਿ ਨਹੀਂ ਹੈ, ਯਾਨੀ ਕਿ ਪਰਚਾ ਦਰਜ ਕਰਨ ਦੀ ਲੋੜ ਹੈ ਕਿ ਨਹੀਂ ਹੈ, ਕਿਉਂਕਿ ਸੀਬੀਆਈ ਨੇ ਕਿਹਾ ਸੀ ਕਿ ਪਰਚਾ ਦਰਜ ਹੋਣਾ ਚਾਹੀਦਾ। ਦੋਸਤੋ, ਇਸ ਹੁਕਮ ਤੋਂ ਬਾਅਦ ਕੋਈ ਆਦੇਸ਼ ਸਾਡੇ ਸਾਹਮਣੇ ਨਹੀਂ ਆਇਆ, ਪੋਰਟਲ ਤੇ ਅਵੇਲੇਬਲ ਨਹੀਂ। ਹਾਈ ਕੋਰਟ ਨੇ ਨੌਂ ਸਾਲ ਕੋਈ ਫੈਸਲਾ ਇਸ ਜ਼ਿਮਨੀ ਆਰਡਰ ਤੋਂ ਬਾਅਦ ਕੀਤਾ ਨਹੀਂ। ਹੁਣ ਖਬਰ ਵਿਸਤਾਰ ਚ ਸੁਣਾਉਂਦੇ ਹਾਂ। ਸਾਡੇ ਸਾਹਮਣੇ ਤੁਹਾਨੂੰ ਦੱਸਦੇ ਹਾਂ ਕੀ ਕੀ ਮੌਜੂਦ ਹੈ। ਇਹਦੇ ਅੱਗੇ ਸਾਡੇ ਅੱਗੇ ਹੈਗੀ ਜੀ copy of public interest litigation, ਜਿਹਦਾ ਨੰਬਰ ਇੱਕੀ ਨੱਬੇ ਸੱਠ ਆਫ ਦੋ ਸੌ ਗਿਆਰਾਂ ਦੋ ਹਜ਼ਾਰ ਗਿਆਰਾਂ, ਤੇ ਕੁਝ ਜ਼ਿਮਨੀ ਆਦੇਸ਼ ਜਿਹੜੇ ਦੋ ਹਜ਼ਾਰ ਪੰਦਰਾਂ ਤੱਕ ਅਵੇਲੇਬਲ ਨੇ ਪੋਰਟਲ ਤੇ, ਤੇ ਜਾਂ ਫਿਰ ਉਹ ਦਰਖਾਸਤਾਂ, ਪ੍ਰੇਅਰਸ ਜਰਨੈਲ ਸਿੰਘ ਪਟੀਸ਼ਨਰ ਵੱਲੋਂ ਹਾਈ ਕੋਰਟ 'ਚ ਕੀਤੀਆਂ ਗਈਆਂ ਦੋ ਹਜ਼ਾਰ ਅਠਾਰਾਂ ਤੇ ਉੱਨੀ 'ਚ ਕਿ ਜੀ ਮੇਰੀ ਪਟੀਸ਼ਨ ਦਾ ਫੈਸਲਾ ਕਰ ਦਿਓ, ਛੇਤੀ ਕਰ ਦਿਓ, ਉਹ ਸਾਡੇ ਸਾਹਮਣੇ ਹੈ। ਇਹ ਸਾਰਾ ਮਸਲਾ ਕੇਂਦਰਿਤ ਆ ਬਠਿੰਡਾ ਦੇ ਉਸ ਵਕਤ ਦੇ ਡੀਸੀ ਤੇ ਉਸ ਵਕਤ ਦੇ ਮਿਊਨਿਸਪਲ ਕਾਰਪੋਰੇਸ਼ਨ ਦੇ ਕਮਿਸ਼ਨਰ, ਉਹਨਾਂ ਦੇ ਨਾਲ ਇਹ ਸੰਬੰਧਿਤ ਹੈ। ਇਹ ਦੋ ਅਧਿਕਾਰੀ ਮੌਜੂਦਾ ਸਰਕਾਰ ਦੇ ਵਿੱਚ ਚੰਡੀਗੜ੍ਹ ਤਾਇਨਾਤ ਨੇ ਸਿਵਲ ਸੈਕਟਰੀਏਟ ਟੇਰੀਅਟ 'ਚ, ਤੇ ਇਹ ਬਹੁਤ ਹੀ ਉੱਚ ਪਦਵੀਆਂ ਤੇ ਬਿਰਾਜਮਾਨ ਹੋ ਚੁੱਕੇ ਨੇ, ਜਿਨ੍ਹਾਂ ਬਾਰੇ ਸੀਬੀਆਈ ਦੀ ਰਿਪੋਰਟ ਦੇ ਵਿੱਚ ਕਾਫੀ ਕੁਝ ਲਿਖਿਆ ਜਾ ਚੁੱਕਿਆ ਹੈ। ਇਹ ਰਿਪੋਰਟ ਸੀਬੀਆਈ ਨੇ ਦੋ ਹਜ਼ਾਰ ਤੇਰਾਂ 'ਚ ਸਬਮਿਟ ਕੀਤੀ ਸੀ, ਜਿਵੇਂ ਮੈਂ ਤੁਹਾਨੂੰ ਪਹਿਲਾਂ ਦੱਸਿਆ। ਹੁਣ ਤੁਹਾਨੂੰ ਦੱਸਦੇ ਹਾਂ ਕਿ ਸੀਬੀਆਈ ਦੀ ਰਿਪੋਰਟ ਕਹਿੰਦੀ ਕੀ ਆ। ਪਹਿਲਾਂ ਤਾਂ ਸਕਰੀਨ ਤੇ ਨਜ਼ਰ ਮਾਰੋ ਕਿ ਸੀਬੀਆਈ ਰਿਪੋਰਟ ਦੇ ਕੁਝ ਰੈਲੇਵੈਂਟ ਪੇਜਿਸ ਤੁਹਾਨੂੰ ਵਿਖਾ ਦਿੰਦੇ ਹਾਂ। ਵੀਡੀਓ ਐਡੀਟਰ ਨੂੰ ਬੇਨਤੀ ਕਰੂੰਗਾ ਕਿ ਸੀਬੀਆਈ ਦੀ ਰਿਪੋਰਟ ਦੇ ਕੁਝ ਸੰਬੰਧਿਤ ਪੇਜ ਦਿਖਾਤੇ ਜਾਣ ਤੇ ਜਿਹੜਾ ਅਖੀਰਲਾ ਪੇਜ ਹੈ, ਜਿੱਦਾਂ ਜਿਹੜਾ ਕਿ ਕਨਕਲੂਸਿਵ ਹੈ, ਕਨਕਲੂਜਨ ਹੈ, ਉਹ ਜ਼ਰੂਰ ਦਿਖਾਤਾ ਜਾਏ।
C B I ਕਹਿੰਦੀ ਹੈ ਜੀ, ਸ਼ਹਿਰ ਬਠਿੰਡੇ ਦੇ ਕੂੜੇ ਨੂੰ ਕੰਟਰੋਲ ਕਰਨ ਲਈ ਇੱਕ ਪ੍ਰੋਜੈਕਟ ਆਇਆ ਜਿਹਦਾ ਨਾਂ ਸੀਗਾ ਜੀ Engineered Sanitary Sand Fill Project। ਇਹ ਬਣਾਉਣਾ ਸੀਗਾ। ਸ਼ਹਿਰ ਦਾ ਸਾਰਾ ਜਿਹੜਾ ਗੰਦ ਹੈ, ਕੂੜਾ, ਇਸ ਡੰਪ 'ਚ ਰੱਖਣਾ ਸੀ, ਉਹਨੂੰ ਟਰੀਟਮੈਂਟ ਕਰਨਾ ਸੀ। ਇਸ ਕੰਮ ਲਈ ਪਹਿਲਾਂ ਤਿੰਨ ਸਾਈਟਾਂ ਆਇਡੈਂਟੀਫਾਈ ਕੀਤੀਆਂ ਗਈਆਂ। ਪਹਿਲੀ ਸੀ ਗੈਰੀ ਭਾਗੀ, ਉਹਦੀ ਪਚਾਨਵੇਂ ਏਕੜ ਜ਼ਮੀਨ। ਦੂਜੀ ਸਾਈਟ ਸ਼ੇਰਗੜ੍ਹ ਪਿੰਡ 'ਚ ਇਕਤਾਲੀ ਪੁਆਇੰਟ ਪੰਜ ਏਕੜ ਆਇਡੈਂਟੀਫਾਈ ਹੋਈ। ਤੀਜੀ ਸੀਗੀ ਪਿੰਡ ਜੱਸੀ ਭਾਗ ਵਾਲੀ, ਜਿੱਥੇ ਅਠੱਤੀ ਏਕੜ ਜ਼ਮੀਨ ਆਇਡੈਂਟੀਫਾਈ ਪ੍ਰਸ਼ਾਸਨ ਬਠਿੰਡੇ ਨੇ ਕੀਤੀ। ਪੰਜਾਬ ਦੇ ਲੋਕਲ ਬਾਡੀਜ਼ ਡਿਪਾਰਟਮੈਂਟ ਦੇ ਪ੍ਰਮੁੱਖ ਸਕੱਤਰ ਨੇ ਪਚਾਨਵੇਂ ਏਕੜ ਵਾਲੀ ਜ਼ਮੀਨ ਨੂੰ ਅਪਰੂਵ ਕਰਤਾ, ਪਰ ਇਹਨਾਂ ਆਈਏਐਸ ਅਧਿਕਾਰੀਆਂ ਨੇ ਇੱਕ ਨਵਾਂ ਕੰਮ ਤੋਰ ਲਿਆ। ਉਹਨਾਂ ਨੇ ਇੱਕ ਚੌਥੀ ਸਾਈਟ ਆਇਡੈਂਟੀਫਾਈ ਕਰਕੇ ਭੇਜੀ ਅਪਰੂਵਲ ਲਈ। ਇਹ ਸੀਗੀ ਪਿੰਡ ਮੰਡੀ ਖੁਰਦ ਦੇ ਵਿੱਚ ਤੇ ਇਸ ਦੀ ਵੱਖਰੀ ਪ੍ਰਪੋਜ਼ਲ ਗਈ ਪੱਚੀ ਦੋ ਦੋ ਹਜ਼ਾਰ ਦਸ ਨੂੰ। ਇਹਦੇ ਜ਼ਮੀਨ ਸੀਗੀ ਕਰੀਬ ਛੱਤੀ ਏਕੜ। ਸਰਕਾਰ ਨੂੰ ਅਪਰੂਵਲ ਜਦੋਂ ਭੇਜੀ ਗਈ ਤਾਂ ਉਦੋਂ ਪਹਿਲਾਂ ਹੁੰਦਾ ਕੀ ਹੈ? ਹੁੰਦਾ ਇਹ ਹੈ ਕਿ ਇਧਰੋਂ ਦਾ ਅਪਰੂਵਲ ਤੋਰਤੀ ਕਿਹਨੂੰ? ਪੰਜਾਬ ਸਰਕਾਰ ਨੂੰ, ਲੋਕਲ ਬਾਡੀਜ਼ ਡਿਪਾਰਟਮੈਂਟ ਨੂੰ। ਦੂਜੇ ਪਾਸੇ ਜਿਹੜੀ ਚੌਥੀ ਸਾਈਟ ਆ ਮੰਡੀ ਖੁਰਦ ਦੀ, ਉਹਦੇ ਵਿੱਚ ਅਕਾਲੀ ਦਲ ਦੇ ਇੱਕ ਲੁਧਿਆਣੇ ਦੇ ਵੱਡੇ ਯੂਥ ਨੇਤਾ ਨੇ ਕੰਮ ਕਰਤਾ। ਕੀ ਕੀਤਾ ਕਿ ਉਹ ਜ਼ਮੀਨ ਮੰਡੀ ਖੁਰਦ ਪਿੰਡ ਦੇ ਵਿੱਚ ਖਰੀਦ ਲਈ ਚਾਰ ਦਸ਼ਮਲਵ ਚਾਲੀ ਲੱਖ ਰੁਪਏ ਪ੍ਰਤੀ ਏਕੜ। ਉਹਦੇ ਨੌ ਵਸੀਕਿਆਂ ਰਾਹੀਂ ਮਾਲਕੀ ਤਬਦੀਲ ਹੋਈ। ਤੇ ਫਿਰ ਜਰਨੈਲ ਸਿੰਘ ਇਹ ਆਪਣੇ ਐਫੀਡੇਵਿਟ 'ਚ ਕਹਿੰਦਾ ਹੈ ਕਿ ਇਹ ਜਿਹੜਾ ਕੁੱਲ ਲਾਸ ਹੋਇਆ ਸਰਕਾਰ ਨੂੰ, ਉਹ ਕਰੀਬ ਪੰਜ ਦਸ਼ਮਲਵ ਬਾਹਠ ਕਰੋੜ ਦਾ ਹੋਇਆ। ਉਹ ਅੱਗੇ ਦੱਸਦੇ ਹਾਂ ਕਿਵੇਂ ਹੋਇਆ। ਡੀਸੀ ਸਾਹਿਬ ਨੇ ਸਾਈਟ ਦੀ ਅਪਰੂਵਲ ਆਉਣ ਤੋਂ ਬਾਅਦ ਨਾਇਬ ਤਹਿਸੀਲਦਾਰ ਵੱਲੋਂ ਜੋ ਪਹਿਲਾਂ ਰਿਪੋਰਟ ਦਿੱਤੀ ਗਈ ਸੀਗੀ ਚਾਰ ਦਸ਼ਮਲਵ ਚਾਲੀ ਲੱਖ ਰੁਪਏ ਪ੍ਰਤੀ ਏਕੜ ਮਾਰਕੀਟ ਰੇਟ ਇਸ ਜ਼ਮੀਨ ਦਾ ਹੈਗਾ, ਉਹਨੂੰ ਕਿਹਾ ਜੀ ਰਿਵਿਊ ਕਰੋ, ਰੀਅਸੈਸ ਕਰੋ, ਇਹ ਰੇਟ ਠੀਕ ਮੈਨੂੰ ਲੱਗਦਾ ਨਹੀਂ। ਤਾਂ ਫਿਰ ਤਹਿਸੀਲਦਾਰ ਦੀ ਰਿਪੋਰਟ ਆਉਂਦੀ ਆ, ਜਿਸ ਤੇ ਵਿਚਾਰ ਜ਼ਿਲ੍ਹਾ ਪ੍ਰਾਈਸ ਫਿਕਸੇਸ਼ਨ ਕਮੇਟੀ, ਜਿਹਦੇ ਚੇਅਰਮੈਨ ਡੀਸੀ ਸਾਹਿਬ ਹੁੰਦੇ ਆ, ਉਹ ਕਰਦੇ ਜੀ ਅਠਾਈ ਸੱਤ ਦੋ ਹਜ਼ਾਰ ਦਸ ਨੂੰ। ਤੇ ਤਹਿਸੀਲਦਾਰ ਕਹਿੰਦਾ ਕਿ ਜੀ ਕੀਮਤ ਮਾਰਕੀਟ ਰੇਟ ਇਸ ਜ਼ਮੀਨ ਦਾ ਹੈਗਾ ਸੋਲਾਂ ਲੱਖ ਰੁਪਏ ਪ੍ਰਤੀ ਕਿੱਲਾ। ਯਾਨੀ ਕਿ ਨਾਇਬ ਤਹਿਸੀਲਦਾਰ ਕਹਿੰਦਾ ਚਾਰ ਦਸ਼ਮਲਵ ਚਾਲੀ ਲੱਖ ਰੁਪਏ ਏਕੜ ਤੇ ਇਸ ਹਿਸਾਬ ਨਾਲ ਜ਼ਮੀਨ ਦਾ ਰੇਟ ਹੈ, ਕਿਉਂਕਿ ਜਿਹੜਾ ਅਕਾਲੀ ਦਲ ਵਾਲਾ ਲੀਡਰ ਲੁਧਿਆਣੇ ਵਾਲਾ ਸੀ, ਉਹਨੇ ਚਾਰ ਦਸ਼ਮਲਵ ਚਾਲੀ ਲੱਖ ਰੁਪਏ ਪ੍ਰਤੀ ਏਕੜ ਉਹ ਜ਼ਮੀਨ ਖਰੀਦ ਲਈ ਸੀ।
ਵੱਧ ਰੇਟ ਤੇ ਪ੍ਰਸ਼ਾਸਨ ਐਗਰੀ ਕਰ ਗਿਆ। ਫਿਰ ਅੱਗੇ ਸੀਬੀਆਈ ਕਹਿੰਦੀ ਆ ਕਿ ਇਹ ਕਿਉਂ ਕੀਤਾ ਗਿਆ? ਕਿਉਂਕਿ ਡਿਸਓਨੈਸਟੀ ਹੋ ਗਈ ਸੀ ਮਾਨਚੇ ਦਾ ਅਫਸਰਾਂ ਦੀ। ਮਿਊਨਿਸਪਲ ਕਾਰਪੋਰੇਸ਼ਨ ਨੇ ਡੰਪ ਲਈ ਸੜਕ ਦੇ ਦੋਹਾਂ ਪਾਸੇ ਜ਼ਮੀਨ ਖਰੀਦ ਲਈ। ਇੱਕ ਪਾਸੇ ਤਾਂ ਮੇਨ ਹੋ ਗਈ, ਚਾਰ ਏਕੜ ਜ਼ਮੀਨ ਸੜਕ ਦੇ ਉਧਰਲੇ ਪਾਸੇ, ਪਰ ਡੰਪ ਤਾਂ ਬਣਨਾ ਸੀ ਇੱਕ ਇੱਕੋ ਥਾਂ ਤੇ, ਇੱਕੋ ਟੱਕ ਤੇ। ਉਹ ਵੀ ਸੀਬੀਆਈ ਨੇ ਪੁਆਇੰਟ ਆਊਟ ਕੀਤਾ। ਲਿਖਦੇ ਆ ਜੀ, ਸ਼ਬਦ ਵਰਤੇ ਗਏ dishonest intentions of these two officers. C B I ਅੱਗੇ ਕਹਿੰਦੀ ਆ ਕਿ ਮਾਰਕੀਟ ਵੱਲੋਂ ਵੱਧ ਰੇਟ ਤੇ ਜ਼ਮੀਨ ਇਹ ਖਰੀਦੀ ਗਈ, ਸੋਲਾਂ ਲੱਖ ਜੋ ਪਲੱਸ ਕੀਮਤ ਹੈ, ਉਹ ਜਾਣ ਬੁੱਝ ਕੇ ਪ੍ਰਸ਼ਾਸਨ ਨੇ ਦਿੱਤੀ, ਅਫਸਰਾਂ ਨੇ ਮੋਟੀ ਰਿਸ਼ਵਤ ਲਿੱਤੀ, ਸੀਬੀਆਈ ਕਹਿੰਦੀ ਹੈ। ਅੱਗੇ ਆਉਂਦੇ ਆ ਜੀ, ਪਚਾਨਵੇਂ ਏਕੜ ਗੈਰੀ ਭਾਗੀ ਪਿੰਡ ਦੀ ਅਪਰੂਵਡ ਸਾਈਟ ਰੱਦ ਕਰਨ ਲਈ ਇਹਨਾਂ ਅਧਿਕਾਰੀਆਂ ਨੇ ਇੱਕ ਚਾਲ ਚੱਲੀ। ਉਹਨਾਂ ਨੇ ਕੁਝ ਪਿੰਡ ਵਾਸੀ ਕਥਿਤ ਤੌਰ ਤੇ ਉਹਨਾਂ ਤੋਂ ਇੱਕ ਮੈਮੋਰੈਂਡਮ ਭਿਜਵਾਇਆ, ਉਹ ਜਿਹੜਾ ਕਿ ਮਿਊਨਿਸਪਲ ਕਾਰਪੋਰੇਸ਼ਨ ਕੋਲ ਆਇਆ, ਕਿਉਂਕਿ ਇਹ ਪ੍ਰੋਜੈਕਟ ਮਿਊਨਿਸਪਲ ਕਾਰਪੋਰੇਸ਼ਨ ਦਾ ਸੀ। ਇਹ ਜਿਹੜੇ ਪਿੰਡ ਵਾਲੇ ਕਹਿੰਦੇ ਜੀ ਸਾਡੇ ਪਿੰਡ 'ਚ ਕੈਂਸਰ ਬਹੁਤ ਹੋ ਰਿਹਾ ਤੇ ਅਸੀਂ ਨਹੀਂ ਚਾਹੁੰਦੇ ਕਿ ਤੁਸੀਂ ਸਾਡੇ ਪਿੰਡ 'ਚ ਪਚਾਨਵੇਂ ਏਕੜ ਤੇ ਡੰਪ ਬਣਾ ਦਿਓ, ਤੇ ਕਾਈਂਡਲੀ ਇਹ ਤੁਸੀਂ ਨਾ ਬਣਾਓ। ਇਹ ਮਾਮਲਾ ਮਿਊਨਿਸਪਲ ਕਾਰਪੋਰੇਸ਼ਨ ਡੀਸੀ ਸਾਹਿਬ ਦੇ ਅੱਗੇ ਰੱਖ ਦਿੰਦੀ ਹੈ। ਡੀਸੀ ਸਾਹਿਬ ਉਹਦੇ ਕੋਈ ਜਾਂਚ ਨਹੀਂ ਕਰਦੇ, ਕੀ ਵਾਕਿਆ ਸੱਚੀ ਗੱਲ ਹੈ, ਕੀ ਪਿੰਡ ਦੇ ਵਿੱਚ ਕਿਸੇ ਨੂੰ ਕੈਂਸਰ ਹੋਇਆ, ਕਿਸੇ ਵਿਸ਼ੇਸ਼ੱਗ ਜਾਂ ਐਕਸਪਰਟ ਨੂੰ ਨਹੀਂ ਪੁੱਛਦੇ, ਕਿਸੇ ਇਨਵਾਇਰਨਮੈਂਟ ਵਾਲੇ ਨੂੰ ਨਹੀਂ ਪੁੱਛਦੇ ਕਿ ਜਿਹੜਾ ਡੰਪ ਹੁੰਦਾ ਕੂੜੇ ਵਾਲੇ ਨਾਲ ਉਹਦਾ ਕੈਂਸਰ ਹੁੰਦਾ ਕਿ ਨਹੀਂ ਹੁੰਦਾ। ਉਹ ਕਹਿੰਦੇ ਓਕੇ, ਮੰਨ ਲੈਂਦੇ ਆ ਜੀ, ਨਹੀਂ ਬਣਾਉਂਦੇ। ਤੇ ਫਿਰ ਜਿਹੜੀ ਚੌਥੀ ਸਾਈਟ ਮੰਡੀ ਖੁਰਦ ਵਾਲੀ, ਉਹ ਤਾਂ ਫਿਰ ਸਿਲੈਕਟ ਕਰੀ ਬੈਠੇ ਸੀ, ਉੱਥੇ ਤਾਂ ਅਕਾਲੀ ਨੇਤਾ ਨੇ ਜ਼ਮੀਨ ਪਹਿਲਾਂ ਖਰੀਦ ਹੀ ਲਈ ਸੀ। ਤੇ ਇਸ ਕਰਕੇ ਇਹ ਪ੍ਰੋਜੈਕਟ ਇਉਂ ਅੱਗੇ ਨੂੰ ਵਧਿਆ, ਬਾਹਲੀ ਤੇਜ਼ੀ ਨਾਲ ਵਧਿਆ, ਕਿਉਂਕਿ ਆਈਏਐਸ ਅਫਸਰਾਂ ਨੇ ਇਸ ਪ੍ਰੋਜੈਕਟ ਦੇ ਪਹੀਏ ਜਿਹੜੇ ਲਾਏ ਆ, ਉਹ ਤੁਹਾਨੂੰ ਸਮਝ ਆ ਗਏ ਹੋਣੇ ਆ। ਸੀਬੀਆਈ ਨੇ ਹਾਈ ਕੋਰਟ ਨੂੰ ਦੱਸਿਆ ਕਿ ਪ੍ਰਮੁੱਖ ਸਕੱਤਰ ਲੋਕਲ ਬਾਡੀਜ਼ ਵੱਲੋਂ ਇੱਕ ਪੱਤਰ D O letter number double one zero one dated ਉਨੱਤੀ ਬਾਰਾਂ ਦੋ ਹਜ਼ਾਰ ਨੌ ਜਾਰੀ ਕੀਤਾ ਗਿਆ ਸੀ, ਜਿਹਦੇ ਰਾਹੀਂ ਪਚਾਨਵੇਂ ਏਕੜ ਜ਼ਮੀਨ ਅਪਰੂਵ ਕੀਤੀ ਸੀ ਫॉर the dump. ਪਰ ਸੀਬੀਆਈ ਕਹਿੰਦੀ ਕਿ ਸਾਨੂੰ ਉਹ ਲੱਭਿਆ ਨਹੀਂ, ਦਿੱਤਾ ਨਹੀਂ ਮਿਊਨਿਸਪਲ ਕਾਰਪੋਰੇਸ਼ਨ ਵਾਲਿਆਂ ਨੇ, that is destruction of evidence. ਪਰ ਕਹਿੰਦੇ ਅਸੀਂ ਲੱਭ ਲਿਆ, ਸਾਨੂੰ ਹਾਸਲ ਹੋ ਗਿਆ ਕਿਤੋਂ ਹੋਰ। ਸੀਬੀਆਈ ਫਿਰ ਅਖੀਰ 'ਚ ਰਿਕਮੈਂਡ ਕਰਦੀ ਹੈ ਹਾਈ ਕੋਰਟ ਨੂੰ ਕਿ ਜੀ ਇੱਥੇ ਮਾਮਲੇ 'ਚ ਕਾਫੀ ਗੜਬੜ ਹੈ ਤੇ ਐਫ ਆਈ ਆਰ ਦਰਜ ਕਰਕੇ ਫਾਰਮਲ ਰੂਪ ਦੇ ਵਿੱਚ ਇਨਵੈਸਟੀਗੇਸ਼ਨ ਕਰਨ ਦੀ ਆਗਿਆ ਦਿੱਤੀ ਜਾਏ।
ਹੁਣ ਉਹ ਆ ਗਿਆ ਤਾਂ ਹੁਣ ਤੱਕ ਮਿਲੀ ਨਹੀਂ। Reasons we do not know. ਹੁਣ ਜਰਨੈਲ ਸਿੰਘ ਵਿਚਾਰਾ ਕਰੇ ਤਾਂ ਕੀ ਕਰੇ? ਉਹ ਫੇਰ ਹਾਈ ਕੋਰਟ ਦੇ ਮੂਹਰੇ ਆ ਜਾਂਦਾ, ਬੇਨਤੀ ਕਰਦਾ ਹੱਥ ਜੋੜ ਕੇ। ਡੇਟਡ ਨੌ ਸੱਤ ਅਠਾਰਾਂ ਤੇ ਗਿਆਰਾਂ ਤਿੰਨ ਉੱਨੀ ਨੂੰ ਉਹ ਫੇਰ ਦੋ ਪਟੀਸ਼ਨਾਂ ਪਾਉਂਦਾ ਕਿ ਬੇਨਤੀ ਕਰਦਾ, ਮੰਗ ਕਰਦਾ ਕਿ ਹਾਈ ਕੋਰਟ ਜੀ, ਮੇਰੀ ਜਿਹੜੀ ਹੈ ਦਰਖਾਸਤ ਪਬਲਿਕ ਇੰਟਰਸਟ ਲਿਟੀਗੇਸ਼ਨ, ਉਹਦਾ ਫੈਸਲਾ ਕਰ ਦਿਓ, ਉਹਨੂੰ ਤੁਸੀਂ ਲੇਟ ਲੰਬੀ ਨਾ ਪਾਓ। ਇੰਨੇ ਸਾਲ ਹੋ ਗਏ, ਦੋ ਹਜ਼ਾਰ ਗਿਆਰਾਂ ਦੀ ਪਾਈ ਵੀ ਹੈ, ਹੁਣ ਤਾਂ ਦੋ ਹਜ਼ਾਰ ਅਠਾਰਾਂ ਆ ਗਿਆ, ਨਹੀਂ ਫੈਸਲਾ, ਇੱਕ ਹੋਰ ਪਾਈ, ਦੋ ਹਜ਼ਾਰ ਉੱਨੀ ਆ ਗਿਆ, ਤੇ ਫਿਰ ਉਹ ਮਾਮਲਾ ਹਜੇ ਜਿਉਂ ਦਾ ਤਿਉਂ ਉੱਥੇ ਖੜਾ ਹੈ। ਇਹ ਪ੍ਰੇਅਰ ਕੀਤੀ ਹੁੰਦੀ ਹੈ ਜੀ, ਫੈਸਲਾ ਕਰੋ in the light of the C B I report. ਤੁਸੀਂ ਜੱਜ ਸਾਹਿਬ ਜੋ ਫੈਸਲਾ ਕਰਨਾ ਹੈ ਛੇਤੀ ਕਰ ਲਓ ਤੇ ਕਰੋ ਸੀਬੀਆਈ ਦੀ ਰਿਕਮੈਂਡੇਸ਼ਨ ਨੂੰ ਧਿਆਨ 'ਚ ਰੱਖ ਕੇ। ਖੈਰ ਦੋਸਤੋ, ਹਜੇ ਤੱਕ ਜਿਹੜਾ ਹਾਈ ਕੋਰਟ ਦਾ ਪੋਰਟਲ ਆ, ਉਹਦੇ ਉੱਤੇ ਕੋਈ ਜ਼ਿਮਨੀ ਇਹਨਾਂ ਪਟੀਸ਼ਨਾਂ ਦੇ ਬਾਰੇ ਮੌਜੂਦ ਹੈ ਨਹੀਂ ਤੇ ਨਾ ਹੀ ਫਿਰ ਇਸ ਪਟੀਸ਼ਨ ਦੀ ਕੋਈ ਅਗਲੀ ਤਰੀਕ ਲੱਗੀ ਹੋਣ ਬਾਰੇ ਪਤਾ ਲੱਗਦਾ। ਅਸੀਂ ਹਾਈ ਕੋਰਟ ਦਾ ਵੀ ਪੱਖ ਜਾਣਨ ਦੀ ਕੋਸ਼ਿਸ਼ ਕੀਤੀ as per traditions of proper fair journalism, ਤਾਂ ਅਸੀਂ ਹਾਈ ਕੋਰਟ ਦੇ ਪ੍ਰਬੰਧਕਾਂ ਨੂੰ ਸਵੇਰੇ ਮੈਸੇਜ ਪਾਇਆ, ਬੇਨਤੀ ਕੀਤੀ ਕਿ ਜੀ ਜਿਹੜੀ ਸੀ ਡਬਲਿਊ ਪੀ ਇੱਕੀ ਨੌ ਸੌ ਸੱਠ ਆਫ ਦੋ ਹਜ਼ਾਰ ਗਿਆਰਾਂ ਹੈ, ਉਹਦੇ ਸਟੇਟਸ ਬਾਰੇ ਦੱਸੋ, ਕਿਉਂਕਿ ਪੋਰਟਲ ਦੇ ਉੱਤੇ ਚਾਰ ਦੋ ਪੰਦਰਾਂ ਤੋਂ ਬਾਅਦ ਕੋਈ ਆਦੇਸ਼ ਅਪਲੋਡ ਕੀਤਾ ਨਹੀਂ ਗਿਆ। ਤੇ ਫਿਰ ਸਾਨੂੰ ਕੋਈ ਜਵਾਬ ਨਹੀਂ ਆਇਆ। ਉਹ 'ਚ ਅਸੀਂ ਲਿਖਿਆ ਸੀ, ਬੇਨਤੀ ਕੀਤੀ ਸੀ ਜੀ ਜਵਾਬ ਸੱਤ ਕੁ ਵਜੇ ਤੱਕ ਦੇ ਦਿਓ ਤਾਂ ਕਿ ਅਸੀਂ ਦੱਸ ਸਕੀਏ ਵਿਊਅਰਸ ਨੂੰ, ਪਬਲਿਕ ਨੂੰ ਕਿ ਜੀ ਇਸ ਤਰ੍ਹਾਂ ਕਿਉਂ ਹੋ ਰਿਹਾ, ਕਿ ਪੋਰਟਲ ਚੁੱਪ ਕਿਉਂ ਆ। ਪੋਰਟਲ ਤਾਂ ਇੱਕ ਸ਼ੀਸ਼ਾ, ਹਾਈ ਕੋਰਟ ਦੇ ਜਿਹੜੇ ਆਦੇਸ਼ ਨੇ, they have to be reflected on the portal of the High Court. ਖੈਰ, ਸਾਨੂੰ ਕੋਈ ਜਵਾਬ ਨਹੀਂ ਮਿਲਿਆ। ਅਸੀਂ ਫਿਰ ਇੱਕ ਖਬਰ ਚਲਾਉਣ ਦਾ ਫੈਸਲਾ ਕਰ ਲਿਆ। ਅਸੀਂ ਗੱਲ ਕੀਤੀ ਇੱਕ ਉੱਘੇ ਕ੍ਰਿਮੀਨਲ ਲਾਇਰ ਨਾਲ। ਉਹਨੂੰ ਪੁੱਛਿਆ ਵੀ ਇਉਂ ਦੇਰੀ ਕਿਉਂ ਹੋ ਜਾਂਦੀ ਆ? ਉਹਨੇ ਸਾਨੂੰ ਦੱਸਿਆ ਕਿ ਸੰਵਿਧਾਨ ਦੀ ਧਾਰਾ ਆਰਟੀਕਲ ਦੋ ਸੌ ਛੱਬੀ, ਦੋ ਸੌ ਸਤਾਈ ਤਹਿਤ ਹਾਈ ਕੋਰਟ ਇਹ ਪਾਵਰ ਰੱਖਦੀ ਆ ਕਿ ਕਿਸੇ ਵੀ ਮਾਮਲੇ ਤੇ ਉਹ ਜਾਂਚ ਸੀਬੀਆਈ ਤੋਂ ਜਾਂ ਕਿਸੇ ਹੋਰ ਵਿਸ਼ੇਸ਼ ਏਜੰਸੀ ਤੋਂ ਕਰਾਏ, ਤੇ ਉਸੇ ਤਹਿਤ ਇਹ ਪੜਤਾਲ ਕੀਤੀ ਗਈ। ਉਹ ਕਹਿੰਦੇ ਕ੍ਰਿਮੀਨੈਲਿਟੀ ਸਟੈਬਲਿਸ਼ ਹੋਣ ਤੋਂ ਬਾਅਦ High Court as per precedent ਇਹਨੂੰ ਬਹੁਤੀ ਲੰਬੀ ਦੇਰ ਰੱਖ ਨਹੀਂ ਸਕਦੀ। ਸੋ ਦੋਸਤੋ, ਇਸ ਮਾਮਲੇ 'ਚ ਕ੍ਰਿਮੀਨੈਲਿਟੀ ਸਟੈਬਲਿਸ਼ ਹੋਈ ਦੋ ਹਜ਼ਾਰ ਤੇਰਾਂ 'ਚ, ਜਦੋਂ ਸੀਬੀਆਈ ਨੇ ਆਪਣੀ ਰਿਪੋਰਟ ਦੇ ਦਿੱਤੀ, ਤੇ ਹੁਣ ਦੇਖੋ ਸਾਲ ਕਿੰਨੇ ਹੋ ਗਏ ਤੇ ਹਜੇ ਤੱਕ ਇਸ ਕ੍ਰਿਮੀਨੈਲਿਟੀ ਤੇ ਕੋਈ ਹਾਈ ਕੋਰਟ ਨੇ, ਸਤਿਕਾਰਯੋਗ ਜੱਜਸ ਨੇ, Honourable High Court Punjab and Haryana, ਉਹਨਾਂ ਨੇ ਕੋਈ ਫੈਸਲਾ ਨਹੀਂ ਸੁਣਾਇਆ।
ਤੇ ਇਹਦੇ ਨਾਲ ਹੋ ਕੀ ਰਿਹਾ? ਜਿਹੜੀਆਂ ਸੰਬੰਧਿਤ ਧਿਰਾਂ, ਜਿਹੜੀ ਇੱਕ ਪੀੜਤ ਆ ਉਸ ਪਿੰਡ ਦੀ ਆ, Jarnail Singh, resident of village Mandi Khurd, ਇੱਕ ਉਹ ਤੇ ਇੱਕ ਜਿਹੜੇ ਅਧਿਕਾਰੀ ਨੇ ਜਿਨ੍ਹਾਂ ਦੇ ਨਾਂ ਇਸ ਪਟੀਸ਼ਨ 'ਚ ਬੜੇ ਸਪਸ਼ਟ ਲਿਖੇ ਆ, ਨਾਂ ਲਿਖੇ ਆ, ਉਹ ਪ੍ਰਭਾਵਿਤ ਨੇ। ਉਹਨਾਂ ਤੇ ਵੀ ਇੱਕ ਤਲਵਾਰ ਲਟਕੀ ਹੋਈ ਹੈ ਵੀ ਸਾਡੇ ਵਿਰੁੱਧ ਖਾਨੀ ਪਰਚਾ ਹੀ ਦਰਜ ਹੋ ਜਾਣਾ। ਫਿਰ ਦੋਹਾਂ ਨੂੰ ਇੱਕ ਕਿਸਮ ਦੀ ਟੈਨਸ਼ਨ ਹੈ। ਇੱਕ ਕਹਿੰਦਾ ਵੀ ਮੇਰਾ ਨੁਕਸਾਨ ਹੋ ਗਿਆ ਜਾਂ ਮੈਂ ਪ੍ਰਭਾਵਿਤ ਹਾਂ, ਮੇਰਾ ਫੈਸਲਾ ਨਹੀਂ ਕਰਦੀ ਹਾਈ ਕੋਰਟ, ਉਹ ਦੁਖੀ ਆ। ਦੂਜੇ ਪਾਸੇ ਦੂਜੀ ਪਾਰਟੀ ਦੁਖੀ ਆ ਵੀ ਕਿਤੇ ਸਾਡੇ ਤੇ ਪਰਚਾ ਦਰਜ ਨਾ ਹੋ ਜੇ, ਕਿਉਂਕਿ ਮਾਮਲਾ ਡਿਸਾਈਡ ਨਹੀਂ ਹੋਇਆ। ਇਹ ਕਿਸੇ ਪਾਸੇ ਵੀ ਡਿਸਾਈਡ ਹੋ ਸਕਦਾ, ਇੱਧਰ ਨੂੰ ਵੀ ਇੱਧਰ ਨੂੰ ਵੀ। ਤੇ ਫਿਰ ਇਹਦੇ ਵਿੱਚ ਕਰਨਾ ਕੀ ਚਾਹੀਦਾ? In the interest of justice it should be decided. ਜੇ ਅਧਿਕਾਰੀ ਬੇਕਸੂਰ ਨੇ, ਉਹ ਬਰੀ ਹੋ ਜਾਣੇ ਚਾਹੀਦੇ, ਸੁਰਖਰੂ ਹੋ ਜਾਣ। ਤੇ ਜੇ ਫਿਰ ਦੂਜਾ ਜਿਹੜਾ ਪਟੀਸ਼ਨਰ ਆ ਉਹ ਸਹੀ ਆ, ਤੇ ਫਿਰ ਉਹਦੀ ਗੱਲ ਤੇ ਕਾਰਵਾਈ ਹੋ ਜਾਣੀ ਚਾਹੀਦੀ ਆ। ਸੋ ਇਹ ਕਿਸੇ ਨਿਰੀਖਣ ਤੇ ਕਿਸੇ ਪਾਸੇ ਲੱਗਣੀ ਚਾਹੀਦੀ ਹੈ ਗੱਲ। ਅਸੀਂ ਗੱਲ ਕਰਦੇ ਸੀ ਇੱਕ ਪੀ I L activist ਨਾਲ, ਜਿਹੜੇ ਕਿ ਐਡਵੋਕੇਟ ਸਾਹਿਬ ਨੇ, ਜਿਹੜੇ ਜ਼ਿਲ੍ਹੇ 'ਚ ਵੀ ਕੰਮ ਕਰਦੇ ਆ, ਹਾਈ ਕੋਰਟ ਵੀ ਕਰਦੇ ਆ ਤੇ ਸੁਪਰੀਮ ਕੋਰਟ ਦੇ ਵਿੱਚ ਵੀ ਪਬਲਿਕ ਇੰਟਰਸਟ ਲਿਟੀਗੇਸ਼ਨ ਪਾਉਣ ਤੇ ਫਾਈਟ ਕਰਨ ਜਾਂਦੇ ਆ। ਉਹਨਾਂ ਨੇ ਸਾਨੂੰ ਕਿਹਾ ਕਿ ਜੇ ਇਹ ਗੱਲ ਆ ਤਾਂ ਫਿਰ ਇਸ ਮਾਮਲੇ ਤੇ ਮੈਂ ਜਲਦ public interest litigation high court ਦੇ ਵਿੱਚ ਪਾਉਂਗਾ ਤੇ ਫਿਰ ਲੋੜ ਪੈਣ ਤੇ ਜੇ ਉਹਨੂੰ ਅੱਗੇ ਸੁਪਰੀਮ ਕੋਰਟ ਤੱਕ ਲਿਜਾਣਾ ਪਿਆ, ਉਹ ਵੀ ਲੈ ਕੇ ਜਾਵਾਂਗੇ। ਸੋ ਆਉਣ ਵਾਲੇ ਦਿਨਾਂ 'ਚ ਪਤਾ ਲੱਗੂਗਾ ਕਿ ਇਹ ਜਿਹੜੇ ਵਕੀਲ ਸਾਹਿਬ ਹੈ ਪੀ I L ਕਦੋਂ ਪਾਉਂਦੇ ਆ ਜਾਂ ਨਹੀਂ ਪਾਉਂਦੇ, ਤਾਂ ਫਿਰ ਮਾਮਲਾ ਤੁਰਦਾ ਨਹੀਂ ਤੁਰਦਾ। ਅਸੀਂ ਸਾਰਾ ਕੁਝ ਜੋ ਸਾਹਮਣੇ ਸਾਡੇ ਆਇਆ ਤੁਹਾਡੇ ਅੱਗੇ ਰੱਖਤਾ। ਦੁਬਾਰਾ ਕਹਿ ਦਈਏ ਕਿ ਸਾਡਾ ਕੋਈ ਮਕਸਦ ਇਹ ਨਹੀਂ ਕਿ ਕਿਸੇ ਦਾ ਨੁਕਸਾਨ ਕੀਤਾ ਜਾਏ। ਅਸੀਂ ਪ੍ਰੋਪਰਟੀ ਇਨ ਪਬਲਿਕ ਲਾਈਫ ਦੇ ਹਮਾਇਤੀ ਹਾਂ। ਅਸੀਂ ਹਾਈ ਕੋਰਟ ਦਾ ਬਹੁਤ ਸਤਿਕਾਰ ਕਰਦੇ ਹਾਂ। Judiciary is the last hope in our Indian system. ਜਿਸ ਤਰੀਕੇ ਨਾਲ ਡੈਮੋਕ੍ਰੇਸੀ ਕੰਮ ਕਰ ਰਹੀ ਹੈ, ਸਿਆਸਤਦਾਨ ਬਿਹੇਵ ਕਰ ਰਹੇ ਆ, ਸਾਨੂੰ ਸਿਰਫ ਉਮੀਦ ਤੇ ਆਸ ਜੱਜ ਸਾਹਿਬਾਨ ਤੋਂ ਹੀ ਆ। ਤੇ ਫਿਰ ਜਦੋਂ ਲੋਕਾਂ ਨੂੰ ਇੰਨੀ ਉਮੀਦ ਹੈ ਹਾਈ ਕੋਰਟ ਤੋਂ, ਸੁਪਰੀਮ ਕੋਰਟ ਤੋਂ, ਬਹੁਤ ਵਧੀਆ ਕੰਮ ਸੁਪਰੀਮ ਕੋਰਟ ਨੇ ਪਿਛਲੇ ਦਿਨਾਂ 'ਚ ਕੀਤਾ, ਤੁਹਾਨੂੰ ਆਰਡਰ ਜੱਜਮੈਂਟ ਪਤਾ ਲੱਗ ਗਈ ਹੋਏਗੀ ਜੋ ਕੀਤੀਆਂ। ਲੋ ਦੋਸਤੋ, ਹੁਣ ਮੈਂ ਰਜਿੰਦਰ ਸਿੰਘ ਤੱਗੜ ਤੁਹਾਡੇ ਤੋਂ ਇਜਾਜ਼ਤ ਚਾਹੁੰਦਾ ਜੀ। ਸਤਿ ਸ਼੍ਰੀ ਅਕਾਲ, ਨਮਸਕਾਰ, ਖੁਦਾ ਹਾਫਿਜ਼।